ਕਿਹੜਾ ਗਲਤ ਕੰਮ ਕਰਦਾ ਸੀ?
ਕੋਈ ਨਹੀਂ ਵੀਰ, ਕੋਈ
ਹੈ ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਦਿੱਕਤ ਇਹ ਹੈ ਭਾਜੀ, ਇਹਨਾਂ ਨੂੰ ਨਾ ਅਸੀਂ ਦੇਖ ਕੇ ਚੰਗੇ ਨਹੀਂ ਲੱਗਦੇ ਕੰਮ ਕਰਦੇ ਹੋਏ, ਠੀਕ ਹੈ ਨਾ? ਹੁਣ ਕਹਿੰਦੇ ਪੁਲਿਸ ਵਾਲਾ ਆਇਆ ਸੀ ਹੁਣ, ਠੀਕ ਹੈ ਭਾਜੀ, ਦੀ ਕਿਤੋਂ ਬੋਲੀ ਇੰਨੀ ਉਹ ਸੀ ਨਾ, ਆ ਕੇ ਬੋਲੇ ਕਿ ਚੱਕੋ ਚੱਕੋ ਚੱਕੋ, ਤੇ ਕੋਈ ਭਾਜੀ ਤਰੀਕਾ ਨਹੀਂ ਗੱਲ ਕਰਨ ਦਾ।
ਤੁਹਾਨੂੰ ਗਲੀ ਵੇਚਦੇ ਆ, ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ।
ਮੈਂ ਤੂੰ ਦੁਕਾਨਾਂ ਤੂੰ ਦੱਸ ਕਿਹੜਾ, ਤੈਨੂੰ ਪਤਾ ਕਿਹੜੇ ਆ?
ਹੈ ਹੈ ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਤੇ ਇਹਨਾਂ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਹੁਣ ਇੱਥੇ ਜਾਮ ਲੱਗਦਾ ਭਾਜੀ, ਠੀਕ ਹੈ ਨਾ? ਹੁਣ ਕਈ ਗੱਡੀਆਂ ਖੜੀਆਂ ਹੁੰਦੀਆਂ, ਹੁਣ ਆਪਾਂ ਹਰ ਇੱਕ ਨੂੰ ਕਹੀਦਾ ਕਿ ਗੱਡੀ ਸਾਈਡ ਤੇ ਕਰ ਲਓ, ਹੁਣ ਅਗਲਾ ਨਹੀਂ ਕਰਦਾ, ਹੁਣ ਅਸੀਂ ਕੀ ਕਰੀਏ, ਠੀਕ ਹੈ ਨਾ? ਉਹ ਕਹਿੰਦਾ ਤੁਹਾਡੀ ਰੇਹੜੀਆਂ ਚੁਕਾ ਦਾਂਗਾ ਇੱਥੋਂ, ਉਹ ਕਰ ਦਾਂਗਾ, ਉਹ ਕਰ ਦਾਂਗਾ। ਇਹ ਗੱਲ ਕੋਈ ਕਰਨ ਵਾਲੀ ਹੈ ਭਾਜੀ? ਫਿਰ ਕਹਿੰਦੇ ਅਸੀਂ ਗਲਤ ਬੋਲਦੇ ਹਾਂ। ਹੁਣ ਕੀ ਅਸੀਂ ਗਲਤ ਕਿਹੜਾ ਕੰਮ ਕਰ ਰਹੇ ਹਾਂ? ਸਾਨੂੰ ਕਹਿੰਦਾ ਤੂੰ ਗਲਤ ਕੰਮ ਕਰ ਰਿਹਾ ਇੱਥੇ। ਮੈਂ ਨਸ਼ਾ ਵੇਚ ਰਿਹਾ ਇੱਥੇ ਭਾਜੀ? ਆਪਣੀ ਮਿਹਨਤ ਕਰ ਰਹੇ ਅਸੀਂ। ਕੋਈ ਕਿਹੜਾ ਨਸ਼ਾ ਵੇਚਦਾ ਦੱਸੋ ਇੱਥੇ?
ਫਾਲਤੂ ਆਰਗੂ ਨਹੀਂ ਕਰਨੀ ਹੈ। ਮੈਂ ਨਸ਼ੇ ਵੇਚ ਕੇ ਦੇਖ ਲੈ ਤੇ ਅੰਦਰ ਕਰ ਦਾਂਗੇ।
ਫੇਰ
ਜਿਹੜਾ ਕੋਈ ਪੰਜਾਬੀ ਤਰੱਕੀ ਕਰੇ ਨਾ, ਇਹ ਕਰਨ ਨਹੀਂ ਦਿੰਦੇ, ਠੀਕ ਹੈ ਨਾ? ਹੁਣ ਸਾਡੇ ਲਾਇਸੈਂਸ ਬਣੇ ਹੋਏ ਆ, ਅਸੀਂ 3 ਘੰਟੇ ਕੰਮ ਲਾਉਂਦੇ ਆ, ਠੀਕ ਹੈ ਨਾ? ਹੁਣ ਜਿਹੜੀ ਹੁਣ ਗੱਡੀ ਆ ਕੇ ਭਾਜੀ, ਕੋਈ ਹੁਣ ਰੋਂਗ ਸਾਈਡ ਤੋਂ ਲੈ ਕੇ ਆਏਗਾ, ਉਹਨੂੰ ਕੀ ਕਰੀਏ? ਤੇ ਲੱਠ ਮਾਰਦੀ ਭਾਜੀ ਉਹਦੇ।
ਕਿਉਂ ਗਲਤ ਹੈ? ਲਾਇਸੈਂਸ ਬਣੇ ਤੁਹਾਡੇ,
ਗਲਤ ਹੈ ਇਹ। ਮੈਂ ਇੱਥੇ ਨਹੀਂ ਕਰਨਾ। ਆ ਰਸ਼ ਦੇਖਦਾ ਕਿੰਨਾ ਰਸ਼ ਤੇਰੇ ਕਰੇ ਹੋਏ, ਹੋਰ ਕਿੰਨਾ ਕਰਕੇ?
ਸਾਡੇ ਕਿਹੜੇ ਰਸ਼ ਹੋਇਆ?
ਹੁਣ ਖਰੜ ਤੁਸੀਂ ਚੱਲ ਜਾਓ, ਸ਼ਾਮੀ ਕਿੰਨਾ ਜਾਮ ਲੱਗਾ ਹੁੰਦਾ, ਉਹ ਹਟਾ ਲਿਆ ਇਹਨਾਂ ਨੇ, ਠੀਕ ਹੈ ਨਾ? ਜਿੱਥੇ ਜ਼ੋਰ ਚੱਲਦਾ ਹੈ, ਠੀਕ ਹੈ, ਬਸ ਗਰੀਬਾਂ ਅੱਗੇ ਜ਼ੋਰ ਚਲਾਈ ਜਾਂਦੇ ਆ। ਜਾਂ ਤਾਂ ਅਸੀਂ ਕੋਈ ਜੂਆ ਵੇਚ ਰਹੇ, ਨਸ਼ਾ ਕਰ ਰਹੇ ਹਾਂ, ਇੱਥੇ ਨਸ਼ਾ ਵੇਚ ਰਹੇ ਹਾਂ। ਜਿਹੜਾ ਨਸ਼ੇ ਵੇਚਦਾ ਉਹ ਤਾਂ ਫੜੇ ਜਾਂਦੇ ਨਹੀਂ ਇਹਨਾਂ ਤੋਂ। ਜਿਹੜਾ ਕੋਈ ਆਪਣਾ ਪਰਿਵਾਰ ਪਰ ਆਪਣੀ ਮਿਹਨਤ ਕਰ ਰਿਹਾ, ਉਹਨੂੰ ਆ ਕੇ ਤੰਗ ਕਰਦੇ ਆ, ਹੈ ਨਾ ਜੀ? ਉੱਥੇ ਆਪਣਾ ਜ਼ੋਰ ਚਲਾਓ ਨਾ। ਇੰਨਾ ਨਸ਼ਾ Punjab 'ਚ ਵਿਕ ਰਿਹਾ, ਉਹ ਤਾਂ ਫੜੇ ਜਾਂਦੇ ਨਹੀਂ ਇਹਨਾਂ ਤੋਂ। ਜਿਹੜਾ ਆਪਣੀ ਮਿਹਨਤ ਕਰ ਰਿਹਾ, ਦੋ ਰੋਟੀ ਕਮਾ ਰਿਹਾ ਇੱਥੇ 3 ਘੰਟੇ ਕੰਮ ਕਰਕੇ, ਉਹ ਦਿੱਕਤ ਹੋ ਰਹੀ ਇਹਨਾਂ ਨੂੰ।
ਆ ਜਿਹੜੀ ਗੱਡੀ ਹੈ ਇੱਧਰ, ਆ ਸਾਰੇ ਲਕੀਰਾਂ ਦੇ ਅੰਦਰ ਅਸੀਂ ਕਰਵਾ ਰਹੇ ਹਾਂ ਕਿ ਤਾਂ ਕਿ ਜਿਹੜਾ ਵਾ ਕਿ ਪਬਲਿਕ ਨੂੰ ਜਿਹੜੀ ਕੋਈ ਦਿੱਕਤ ਨਾ ਹੋਵੇ, ਆਵਾਜਾਈ 'ਚ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ।
ਸਰ, ਅਸੀਂ ਤੇ ਕਮੇਟੀ ਨੂੰ ਕਹਿੰਦੇ ਕਿ ਸਾਨੂੰ ਇੱਕ ਅਲੱਗ ਜਗ੍ਹਾ ਦੇ ਦਿਓ, ਅਸੀਂ ਉੱਥੇ ਆਪਣਾ ਸਟਾਲ ਲਾ ਲਈਏ। ਅਸੀਂ ਸਿਰਫ 3 ਜਾਂ 4 ਘੰਟੇ ਕੰਮ ਕਰਨਾ ਹੁੰਦਾ।
ਬਕਾਇਦਾ ਇੱਥੇ ਗੱਡੀਆਂ ਦਾ ਜਮਾਵੜਾ ਸੀ, ਜਿਸ ਨੂੰ ਲੈ ਕੇ ਪੀਸੀਆਰ ਮੌਕੇ ਤੇ ਪਹੁੰਚੀ ਸੀ ਤੇ ਪੀਸੀਆਰ ਨੇ ਜਦੋਂ ਦੁਕਾਨਦਾਰਾਂ ਨਾਲ ਕਿਹਾ ਵੀ ਇੱਥੋਂ ਹਟਾ ਲਓ ਜਾਂ ਗੱਡੀਆਂ ਨੂੰ ਸਾਈਡ ਤੇ ਲਵਾ ਲਓ। ਬਕਾਇਦਾ ਇੱਥੇ ਜਿਹੜੀ ਬਹਿਸ ਬਸਾਈ ਵੀ ਹੁੰਦੀ ਹੈ, ਇਹਨਾਂ ਨੇ ਦੁਕਾਨਦਾਰ ਨਾਲ ਵੀ ਗੱਲ ਕਰਦੇ ਹਾਂ ਆਫਟਰ ਆਲ ਵੀ ਕਿਸ ਤਰ੍ਹਾਂ ਇਹ ਦੇਖਦੇ ਨੇ, ਕਿਉਂਕਿ ਅੱਡੇ ਲੱਗੇ ਹੋਏ ਨੇ, ਬਕਾਇਦਾ ਇਹ ਵੀ ਆਪਣਾ ਰੋਜੀ ਰੋਟੀ ਇੱਥੋਂ ਹੀ ਚਲਾ ਰਹੇ ਨੇ, ਘਰ-ਬਾਰ ਵੀ ਇੱਥੋਂ ਚਲਾ ਰਹੇ ਨੇ, ਇਹਨਾਂ ਨੇ ਵੀ ਜਵਾਕ ਜੱਲੇ ਪੜਾਉਣੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ ਰੋਜ਼ ਬਹਿਸ ਬਸਾਈ ਹੁੰਦੀ ਹੈ, ਕਦੇ ਤਹਿ ਬਜ਼ਾਰੀ ਵਾਲੇ ਤੰਗ ਕਰਦੇ ਆ ਜਾਂ ਕੋਈ
ਦਿੱਕਤ ਇਹ ਹੈ ਭਾਜੀ, ਇਹਨਾਂ ਨੂੰ ਨਾ ਅਸੀਂ ਦੇਖ ਕੇ ਚੰਗੇ ਨਹੀਂ ਲੱਗਦੇ ਕੰਮ ਕਰਦੇ ਹੋਏ, ਠੀਕ ਹੈ ਨਾ? ਹੁਣ ਕਹਿੰਦੇ ਪੁਲਿਸ ਵਾਲਾ ਆਇਆ ਸੀ ਹੁਣ, ਠੀਕ ਹੈ ਭਾਜੀ, ਦੀ ਕਿਤੋਂ ਬੋਲੀ ਇੰਨੀ ਉਹ ਸੀ ਨਾ, ਆ ਕੇ ਬੋਲੇ ਕਿ ਚੱਕੋ ਚੱਕੋ ਚੱਕੋ, ਤੇ ਕੋਈ ਭਾਜੀ ਤਰੀਕਾ ਨਹੀਂ ਗੱਲ ਕਰਨ ਦਾ, ਠੀਕ ਹੈ ਨਾ? ਹੁਣ ਇੱਥੇ ਜਾਮ ਲੱਗਦਾ ਭਾਜੀ, ਠੀਕ ਹੈ ਨਾ? ਹੁਣ ਕਈ ਗੱਡੀਆਂ ਖੜੀਆਂ ਹੁੰਦੀਆਂ, ਹੁਣ ਆਪਾਂ ਹਰ ਇੱਕ ਨੂੰ ਕਹੀਦਾ ਕਿ ਗੱਡੀ ਸਾਈਡ ਤੇ ਕਰ ਲਓ, ਹੁਣ ਅਗਲਾ ਨਹੀਂ ਕਰਦਾ, ਹੁਣ ਅਸੀਂ ਕੀ ਕਰੀਏ, ਠੀਕ ਹੈ ਨਾ? ਉਹ ਕਹਿੰਦਾ ਤੁਹਾਡੀ ਰੇਹੜੀਆਂ ਚੁਕਾ ਦਾਂਗਾ ਇੱਥੋਂ, ਉਹ ਕਰ ਦਾਂਗਾ, ਉਹ ਕਰ ਦਾਂਗਾ। ਇਹ ਗੱਲ ਕੋਈ ਕਰਨ ਵਾਲੀ ਹੈ ਭਾਜੀ? ਫਿਰ ਕਹਿੰਦੇ ਅਸੀਂ ਗਲਤ ਬੋਲਦੇ ਹਾਂ। ਹੁਣ ਕੀ ਅਸੀਂ ਗਲਤ ਕਿਹੜਾ ਕੰਮ ਕਰ ਰਹੇ ਹਾਂ? ਸਾਨੂੰ ਕਹਿੰਦਾ ਤੂੰ ਗਲਤ ਕੰਮ ਕਰ ਰਿਹਾ ਇੱਥੇ। ਮੈਂ ਨਸ਼ਾ ਵੇਚ ਰਿਹਾ ਇੱਥੇ ਭਾਜੀ? ਆਪਣੀ ਮਿਹਨਤ ਕਰ ਰਹੇ ਅਸੀਂ। ਕੋਈ ਕਿਹੜਾ ਨਸ਼ਾ ਵੇਚਦਾ ਦੱਸੋ ਇੱਥੇ?
ਕਦੇ ਤਹਿ ਬਜ਼ਾਰੀ ਵਾਲੇ ਤੰਗ ਕਰਦੇ
ਉਹ ਭਾਜੀ ਚੱਲਦਾ ਰਹਿੰਦਾ ਭਾਜੀ, ਜਿਹੜਾ ਕੋਈ ਪੰਜਾਬੀ ਤਰੱਕੀ ਕਰੇ ਨਾ, ਇਹ ਕਰਨ ਨਹੀਂ ਦਿੰਦੇ, ਠੀਕ ਹੈ ਨਾ? ਹੁਣ ਸਾਡੇ ਲਾਇਸੈਂਸ ਬਣੇ ਹੋਏ ਆ, ਅਸੀਂ 3 ਘੰਟੇ ਕੰਮ ਲਾਉਂਦੇ ਆ, ਠੀਕ ਹੈ ਨਾ? ਹੁਣ ਜਿਹੜੀ ਹੁਣ ਗੱਡੀ ਆ ਕੇ ਭਾਜੀ, ਕੋਈ ਹੁਣ ਰੋਂਗ ਸਾਈਡ ਤੋਂ ਲੈ ਕੇ ਆਏਗਾ, ਉਹਨੂੰ ਕੀ ਕਰੀਏ? ਤੇ ਲੱਠ ਮਾਰਦੀ ਭਾਜੀ ਉਹਦੇ, ਉਹਨੂੰ ਪਿਆਰ ਨਾਲ ਹੀ ਕਹਿ ਸਕਦੇ ਆ।
ਤੁਸੀਂ ਸਮਝਾ ਵੀ ਤਾਂ ਸਕਦੇ ਹੋ ਗੱਡੀਆਂ ਵੀ ਇੱਥੇ ਨਾ ਲਾਓ, ਸਮਝਾਣੇ ਕੋਈ ਗੱਲ ਪੈਂਦੇ ਉਹ?
ਭਾਜੀ ਕਿੰਨੀ ਵਾਰੀ ਕਿਹਾ, ਅਗਲਾ ਨਹੀਂ ਸੁਣਦਾ ਭਾਜੀ। ਹੁਣ ਦੱਸੋ, ਹੁਣ ਕਹਿੰਦਾ 2 ਮਿੰਟ ਅਸੀਂ ਰੁਕਣਾ ਭਾਜੀ, ਫਿਰ ਹੁਣ ਗੱਡੀਆਂ ਜਾਮ ਲੱਗ ਜਾਂਦਾ, ਅਸੀਂ ਮੰਨਦੇ ਹਾਂ। ਹੁਣ ਜਿਹੜੇ ਸਕੂਲਾਂ ਅੱਗੇ ਜਾਮ ਲੱਗਦੇ ਆ, ਹੁਣ ਖਰੜ ਤੁਸੀਂ ਚੱਲ ਜਾਓ, ਸ਼ਾਮੀ ਕਿੰਨਾ ਜਾਮ ਲੱਗਿਆ ਹੁੰਦਾ, ਉਹ ਹਟਾ ਲਿਆ ਇਹਨਾਂ ਨੇ, ਠੀਕ ਹੈ ਨਾ? ਜਿੱਥੇ ਜ਼ੋਰ ਚੱਲਦਾ, ਠੀਕ ਹੈ, ਬਸ ਗਰੀਬਾਂ ਅੱਗੇ ਜ਼ੋਰ ਚਲਾਈ ਜਾਂਦੇ ਆ।
ਪਰ ਕਿਤੇ ਨਾ ਕਿਤੇ ਟ੍ਰੈਫਿਕ ਨੂੰ ਤਾਂ ਫਰਕ ਪੈਂਦਾ ਨਾ, ਕਿਉਂਕਿ ਗੱਡੀਆਂ ਦੇਖੋ ਜੇ ਇੱਕ ਤੋਂ ਇੱਕ ਚਾਰ ਗੱਡੀਆਂ, ਤਿੰਨ ਗੱਡੀਆਂ ਲੰਘ ਸਕਦੀਆਂ, ਦੋ ਉੱਥੇ ਲੱਗ ਗਈਆਂ। ਕਿਤੇ ਨਾ ਕਿਤੇ ਰੋਂਗ ਸਾਈਡ ਵੀ ਦੇਖਿਆ ਸੀ, ਉਹ ਆ ਰਹੀ ਸੀ ਬਕਾਇਦਾ ਬਲੈਰੋ ਗੱਡੀ, ਐਕਸੀਡੈਂਟ ਵੀ ਹੁੰਦਾ ਹੁੰਦਾ ਬਚ ਗਿਆ। ਕਿਤੇ ਨਾ ਕਿਤੇ ਨੁਕਸਾਨ ਤਾਂ ਤੁਹਾਨੂੰ ਹੋ ਰਿਹਾ ਨਾ।
ਬਿਲਕੁਲ, ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ ਭਾਜੀ, ਬਿਲਕੁਲ ਉਹ ਵੀ ਆਪਣੀ ਜਗ੍ਹਾ ਠੀਕ ਨੇ। ਹੁਣ ਇਕੱਲਾ ਸਾਡੇ ਅੱਗੇ ਤਾਂ ਨਹੀਂ ਗੱਡੀਆਂ ਖੜੀਆਂ ਨਾ, ਇੱਥੇ 50 ਰੇਹੜੀਆਂ ਲੱਗੀਆਂ, ਠੀਕ ਹੈ ਨਾ? ਉਹਨਾਂ ਅੱਗੇ ਹੁਣ ਕਿੰਨੀ ਕਿੰਨੀ ਗੱਡੀਆਂ ਖੜੀਆਂ, ਰੋਡ ਜਾਮ ਹੋ ਜਾਂਦਾ। ਹੁਣ ਸਾਡਾ ਕੀ ਕਸੂਰ ਹੈ ਭਾਜੀ? ਹੁਣ ਜਿਹੜਾ ਸਾਡੇ ਕੋਲ ਕੋਈ ਆਂਦਾ ਭੱਲੇ ਲੈਣ, ਠੀਕ ਹੈ ਨਾ, ਅਸੀਂ ਉਹਨੂੰ ਹੱਥ ਜੋੜ ਕੇ ਕਹਿੰਦਾ ਭਾਜੀ ਗੱਡੀ ਸਾਈਡ ਤੇ ਕਰ ਲਓ, ਠੀਕ ਹੈ ਨਾ? ਅਗਲੇ ਸਾਈਡ ਤੇ ਕਰ ਲੈਂਦੇ ਆ।
ਤੁਹਾਡੇ ਗਲ ਵੀ ਪੈਂਦੇ ਹੋਣੇ।
ਹੁਣ ਭਾਜੀ ਕਈ ਪੈਂਦੇ ਆ, ਕਈ ਸਮਝਦਾਰ ਹੁੰਦੇ ਆ, ਕਈ ਵਿਚਾਰੇ ਕਰ ਲੈਂਦੇ ਆ। ਹੁਣ ਇੱਕ ਬੰਦਾ ਗੱਡੀ ਰੋਂਗ ਸਾਈਡ ਤੋਂ ਲੈ ਕੇ ਆਇਆ, ਇੱਥੇ ਆ ਕੇ ਖਿਲਾਰਤੀ ਉਹਨੇ, ਠੀਕ ਹੈ ਨਾ? ਹੁਣ ਕੀ ਕਰੀਏ ਭਾਜੀ ਦੱਸੋ? ਜੇ 2 ਮਿੰਟ ਦਾ ਜਾਮ ਲੱਗ ਵੀ ਗਿਆ ਤੇ ਫਿਰ ਕੀ ਪਤਾ ਕਿ ਗਲਤ ਕਿਉਂ ਬੋਲਿਆ ਆ ਕੇ ਭਾਜੀ। ਉਹ ਪਿਆਰ ਨਾਲ ਵੀ ਬੰਦਾ ਗੱਲ ਕਰ ਸਕਦਾ ਭਾਜੀ ਆ ਕੇ, ਹੈਨਾ? ਸਰਦਾਰ ਬੰਦਾ ਹੋ ਕੇ ਕਿਵੇਂ ਇੱਕ ਸਰਦਾਰ ਨੂੰ ਬੋਲ ਰਹੇ ਹੋ ਭਾਜੀ, ਗੁੱਸਾ ਤਾਂ ਚੜੇਗਾ ਦੇਖੋ, ਹੈਨਾ? ਇਹ ਤੇ ਹੈ ਨਹੀਂ ਕਿ ਤੁਸੀਂ ਕਿਸੇ ਨੂੰ ਗਲਤ ਬੋਲੋਗੇ, ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਹਾਂ, ਠੀਕ ਹੈ ਨਾ? ਲੇਕਿਨ ਜੇ ਕੋਈ ਗਲਤ ਬੋਲੇਗਾ ਭਾਜੀ, ਫਿਰ ਸਾਡੇ ਤੋਂ ਨਹੀਂ ਸੁਣਿਆ ਜਾਂਦਾ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ?
ਮੈਨੂੰ 4 ਸਾਲ ਹੋ ਗਏ ਭਾਜੀ ਤੇ ਕੰਮ ਕਰਦੇ ਹੋਏ।
4 ਸਾਲ ਹੋ ਗਏ।
ਹਾਂਜੀ।
ਤੇ ਤਹਿ ਬਜ਼ਾਰੀ ਵਾਲ ਨਾਲ ਵੀ ਪਿੱਛੇ ਜੇ ਕਾਫੀ ਬਹਿਸਾ ਬਸਾਈ ਹੋਈ ਸੀਗੀ ਮਹੀਨਾ ਡੇਢ ਮਹੀਨਾ ਪਹਿਲਾਂ ਵੀ। ਤੁਸੀਂ ਇਦਾਂ ਨਹੀਂ ਕਹਿੰਦੇ ਵੀ ਸਾਨੂੰ ਪੱਕਾ ਪੱਕਾ ਸਾਡੇ ਤੋਂ ਲਓ ਜੀ ਮਹੀਨੇ ਦਾ, ਇਹਨਾਂ ਦਾ ਵੀ ਇਨਕਮ ਹੋ ਜੂਗੀ ਤੇ ਤੁਹਾਡਾ ਵੀ ਅੱਡਾ ਬਚਾ ਰਹੂਗਾ? ਕਿਤੇ ਨਾ ਕਿਤੇ ਲੱਗਦਾ ਵੀ ਕਿਉਂਕਿ ਅੱਗੇ ਸਮਾਨ ਲੈ ਕੇ ਜਾਂਦੇ ਆ, ਘਰ ਜਾਂਦੇ ਆ, ਨੁਕਸਾਨ ਉਹਦਾ ਵੀ ਹੈ, ਫਿਰ ਤੁਸੀਂ ਛਡਾਉਣ ਜਾਂਦੇ ਹੋ, ਟਾਈਮ ਵੀ ਖਰਾਬ ਹੁੰਦਾ, ਕਿਉਂਕਿ ਘਰ ਵੀ ਤੇ ਬਾਹਰ ਵੀ ਤੁਸੀਂ ਚਲਾਉਣਾ, ਕੋਈ ਹੋਰ ਬਿਜ਼ਨਸ ਨਹੀਂ, ਕੋਈ ਧੰਦੇ ਨਹੀਂ ਹੋਰ।
ਭਾਜੀ ਸਾਡਾ ਇਹ ਜਿਹੜੇ ਤੈ ਬਜ਼ਾਰੀ ਵਾਲੇ ਸਾਲ ਦਾ 12,000 ਰੁਪਏ ਲੈਂਦੇ ਆ। ਸਾਡੇ ਲਾਇਸੈਂਸ ਬਣੇ ਆ, ਹਰ ਮਹੀਨੇ ਪਰਚੀ ਕੱਟਦੀ ਹੈ, ਠੀਕ ਹੈ ਨਾ? ਸਾਨੂੰ 3 ਘੰਟੇ ਦਾ ਟਾਈਮ, ਅਸੀਂ 3 ਘੰਟੇ ਕੰਮ ਕਰਦੇ ਹਾਂ, ਠੀਕ ਹੈ ਨਾ? ਉਹ ਹੁਣ ਤੁਹਾਨੂੰ ਪਤਾ ਜਿਹੜਾ ਕੋਈ ਨਵਾਂ ਅਫਸਰ ਆਉਂਦਾ ਉਹ ਆਪਣੀ ਚਲਾਉਂਦਾ ਹੀ ਹੈ, ਹੈ ਨਾ ਜੀ? ਹੁਣ ਸਾਨੂੰ ਕਈ ਆਏ ਸੀਗੇ ਇੱਥੇ, ਕਹਿੰਦੇ ਜੇ ਤੁਸੀਂ ਇੱਥੇ ਰੇਹੜੀ ਲਾਉਣੀ ਹੈ ਪਰ ਬੰਦਾ 12,000 ਰੁਪਏ ਦੇਵੇ। ਹੁਣ ਅਸੀਂ ਕਿੱਥੋਂ ਦਈਏ 12,000 ਰੁਪਏ ਇੱਕ ਬੰਦਾ? ਤਾਂ ਕਰਕੇ ਸਾਡੀ ਉਹਨਾਂ ਨਾਲ ਖੜ ਗਈ ਸੀਗੀ। ਚਲੋ ਉਹ ਤਾਂ ਹੁਣ ਮਸਲਾ ਥੋੜਾ ਸੋਲਵ ਹੋ ਗਿਆ। ਹੁਣ ਜਿਹੜਾ ਪੁਲਿਸ ਵਾਲਾ ਆ ਕੇ ਗਲਤ ਬੋਲ ਕੇ ਗਿਆ ਭਾਜੀ, ਉਹ ਤਾਂ ਗਲਤ ਬੋਲਿਆ ਦੇਖੋ, ਹੈਨਾ? ਜਾਂ ਤਾਂ ਅਸੀਂ ਕੋਈ ਜੂਆ ਵੇਚ ਰਹੇ ਹਾਂ, ਨਸ਼ਾ ਕਰ ਰਹੇ ਹਾਂ, ਇੱਥੇ ਨਸ਼ਾ ਵੇਚ ਰਹੇ ਹਾਂ। ਜਿਹੜਾ ਨਸ਼ੇ ਵੇਚ ਰਿਹਾ ਉਹ ਤਾਂ ਫੜੇ ਜਾਂਦੇ ਨਹੀਂ ਇਹਨਾਂ ਤੋਂ। ਜਿਹੜਾ ਕੋਈ ਆਪਣਾ ਪਰਿਵਾਰ ਪਰ ਆਪਣੀ ਮਿਹਨਤ ਕਰ ਰਿਹਾ, ਉਹਨੂੰ ਆ ਕੇ ਤੰਗ ਕਰਦੇ ਆ, ਹੈਨਾ ਜੀ? ਉੱਥੇ ਆਪਣਾ ਜ਼ੋਰ ਚਲਾਓ ਨਾ। ਇੰਨਾ ਨਸ਼ਾ Punjab 'ਚ ਵਿਕ ਰਿਹਾ, ਉਹ ਤਾਂ ਫੜੇ ਜਾਂਦੇ ਨਹੀਂ ਇਹਨਾਂ ਤੋਂ। ਜਿਹੜਾ ਆਪਣੀ ਮਿਹਨਤ ਕਰ ਰਿਹਾ, ਦੋ ਰੋਟੀ ਕਮਾ ਰਿਹਾ ਇੱਥੇ 3 ਘੰਟੇ ਕੰਮ ਕਰਕੇ, ਉਹ ਦਿੱਕਤ ਹੋ ਰਹੀ ਇਹਨਾਂ ਨੂੰ।
ਫਿਰ ਕਿਤੇ ਨਾ ਕਿਤੇ ਦੁਕਾਨਦਾਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਜਿਹੜੇ ਰੇਹੜੀ ਫੜੇ ਆ, ਕਹਿੰਦੇ ਸਾਡਾ ਤਾਂ ਜਿਹੜਾ ਇਨਕਮ ਹੈ ਇਹੀ ਇਨਕਮ ਹੈ, ਇਹੀ ਗੁਜ਼ਾਰਾ ਹੈ, ਘਰ-ਬਾਰ ਵੀ ਅਸੀਂ ਚਲਾਉਣਾ ਹੈ, ਘਰ-ਬਾਰ ਵੀ ਦੇਖਣਾ, ਜਵਾਕ ਜੱਲੇ ਵੀ ਇੱਥੋਂ ਪੜ੍ਹਾਉਣੇ ਆ, ਅਸੀਂ ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ, ਨਾ ਹੀ ਕੋਈ ਚਿੱਟਾ ਵੇਚ ਰਹੇ ਹਾਂ, ਨਾ ਕੋਈ ਅਸੀਂ ਨਸ਼ੇ ਦਾ ਕੰਮ ਕਰ ਰਹੇ ਹਾਂ। ਬਜਾਏ ਛੋਟੇ ਛੋਟੇ ਅਸੀਂ ਜਿਹੜੇ ਗਰੀਬ ਲੋਕ ਨੇ ਜਾਂ ਛੋਟੇ ਜਿਹੜੇ ਵਿਚਾਰੇ ਹੋਟਲਾਂ 'ਚ ਨਹੀਂ ਖਾ ਸਕਦੇ, ਮਹਿੰਗਾ ਭਾਅ ਦਾ ਨਹੀਂ ਖਾ ਸਕਦੇ, ਅਸੀਂ ਤਾਂ ਉਹਨਾਂ ਦਾ ਪੇਟ ਭਰ ਰਹੇ ਹਾਂ ਔਰ ਸਸਤੇ ਰੇਟਾਂ 'ਚ ਭਰ ਰਹੇ ਹਾਂ। ਜੇ ਅਗਰ ਤੁਸੀਂ ਹੋਟਲ 'ਚ ਖਾਣਾ ਖਾਣ ਜਾਓ ਤਾਂ ਤੁਹਾਡਾ 400-500 ਰੁਪਏ ਬਿੱਲ ਲੱਗਦਾ, ਇਹ 40-50 ਰੁਪਏ 'ਚ ਤੁਹਾਡਾ ਪੇਟ ਭਰ ਕੇ ਇੱਥੋਂ ਤੁਹਾਨੂੰ ਭੇਜ ਦਿੰਦੇ ਆ।
ਤੇ ਬਕਾਇਦਾ ਇਹਨਾਂ ਦੀ ਜਿਹੜੀ ਆਪਣੀ ਸਮੱਸਿਆ ਵੀ ਕਿਤੇ ਨਾ ਕਿਤੇ ਸਾਡੇ ਬਾਰੇ ਵੀ ਸੋਚਣਾ ਚਾਹੀਦਾ। 2 ਤੋਂ 3 ਘੰਟੇ ਸਾਡਾ ਕੰਮ ਹੈ, ਅਸੀਂ ਕੋਈ ਸਾਰਾ ਦਿਨ ਇੱਥੇ ਕੰਮ ਨਹੀਂ ਕਰਦੇ ਤੇ ਕਿਤੇ ਨਾ ਕਿਤੇ ਸਾਨੂੰ ਵੀ ਸਮਾਂ ਦਿੱਤਾ ਜਾਵੇ। ਸਾਨੂੰ ਪੱਕੇ ਇਹਨਾਂ ਦੇ ਲਾਇਸੈਂਸ ਬਕਾਇਦਾ ਬਣੇ ਆ, ਫੀਸ ਵੀ ਕੱਟਦੀ ਹੈ। ਉਸੇ ਤਹਿਤ ਜਿਹੜੀ ਮਾਰਕੀਟ ਜਿਹੜੇ ਰੋਡ ਦੇ ਉੱਪਰ ਗੱਡੀਆਂ ਲਗਾ ਜਾਂਦੇ ਨੇ, ਬਕਾਇਦਾ ਅਸੀਂ ਕਹਿੰਦੇ ਵੀ ਆ, ਪਰ ਕੁਝ ਲੋਕ ਤਾਂ ਕਹਿੰਦੇ ਸਮਝਦਾਰ ਹੈ, ਮੰਨ ਜਾਂਦੇ ਨੇ, ਪਰ ਕੁਝ ਲੋਕ ਇਹੋ ਜਿਹੇ ਨੇ ਕਹਿੰਦੇ ਸਾਡੇ ਵੀ ਇਹ ਗਲ ਪੈ ਜਾਂਦੇ ਵੀ ਤੁਸੀਂ ਕੌਣ ਆ, ਤੁਹਾਡੇ ਕਿਹੜਾ ਕਹਿੰਦੇ ਪਿਓ ਦੀ ਸੜਕ ਹੈ ਜਿਹੜੀ ਲਾਈ ਹੋਈ ਆ, ਤੁਸੀਂ ਆਪਣਾ ਸਮਾਨ ਵੇਚੋ, ਸਾਨੂੰ ਸਮਾਨ ਦਿਓ, ਅਸੀਂ ਚੱਲਦੇ ਬਣੀਏ। ਹੁਣ ਤੁਸੀਂ ਵੀ ਆਪਦੀ ਰਾਏ ਦਾ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਤੁਹਾਨੂੰ ਲੱਗੇ। ਰੋਡ ਕਿਨਾਰੇ ਅਕਸਰ ਹੀ ਤੁਸੀਂ ਦੇਖਿਆ ਜਿਹੜੇ ਕੜ੍ਹੀ ਚਾਵਲ ਵਾਲੇ, ਰਾਜਮਾ ਚਾਵਲ ਜਾਂ ਅਲੱਗ-ਅਲੱਗ ਆਈਟਮਾਂ ਲਾਉਣ ਵਾਲੇ ਬਕਾਇਦਾ ਰੋਡ ਕਿਨਾਰੇ ਬੈਠੇ ਰਹਿੰਦੇ ਨੇ ਔਰ ਉੱਥੇ ਹੀ ਖਾਣ ਵਾਲਿਆਂ ਦਾ ਜਿਹੜਾ ਜਮਾਵੜਾ ਵੀ ਲੱਗਿਆ ਰਹਿੰਦਾ, ਬਕਾਇਦਾ ਰੋਡ ਵੀ ਜਾਮ ਰਹਿੰਦਾ। ਲੋਕ ਜਿਹੜੇ ਗੱਡੀਆਂ ਲਗਾ ਕੇ ਰੋਡਾਂ ਦੇ ਉੱਪਰ ਆਰਾਮ ਨਾਲ ਬੈਠ ਕੇ ਏਸੀ ਛੱਡ ਕੇ ਖਾਂਦੇ ਨੇ, ਜਿਸ ਨਾਲ ਰੋਡ ਵੀ ਜਾਮ ਰਹਿੰਦਾ ਔਰ ਲੜਾਈਆਂ ਵੀ ਲੋਕਾਂ ਦੇ ਹੁੰਦੀਆਂ, ਕਿਉਂਕਿ ਗੱਡੀਆਂ ਜਿਹੜੀਆਂ ਬਿਲਕੁਲ ਵਿਚਾਲੇ ਆ ਜਾਂਦੀਆਂ। ਤੁਹਾਨੂੰ ਮੈਂ ਤਸਵੀਰਾਂ ਦੇ ਵਿੱਚ ਵੀ ਦਿਖਾਵਾਂਗੇ ਕਿਸ ਤਰ੍ਹਾਂ ਰੋਂਗ ਸਾਈਡ ਵੀ ਜਿਹੜੀਆਂ ਗੱਡੀਆਂ ਨਿਕਲ ਕੇ ਆਉਂਦੀਆਂ ਨੇ। ਬਕਾਇਦਾ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਗਈ ਹੈ, ਬਕਾਇਦਾ ਜਿਹੜੇ ਲਾਇਸੈਂਸ ਬਣਾਏ ਗਏ ਨੇ ਜਿਹੜੇ ਰੇਹੜੀ ਫੜੀ ਵਾਲਿਆਂ ਦੇ, ਉਹਨਾਂ ਨੂੰ ਲੈ ਕੇ ਹੁਣ ਉਹਨਾਂ ਨੇ ਸਖਤੀ ਕਰਤੀ ਵੀ ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ ਉਹਨਾਂ ਦੇ ਪੁਲਿਸ FIR ਦਰਜ ਕਰੂਗੀ। ਬਕਾਇਦਾ ਜਿਹੜੇ ਲਾਇਸੈਂਸ ਨੇ ਉਹ ਚੱਲ ਫਿਰ ਕੇ ਵੇਚਣ ਨੂੰ ਹੈ, ਨਾ ਕਿ ਤੁਸੀਂ ਰੋਡ ਕਿਨਾਰੇ ਕੋਈ ਜਿਹੜੀਆਂ ਫੜੀਆਂ ਲਾ ਸਕੋ। ਸਰ, ਅਸੀਂ ਜਿਹੜੇ ਦੁਕਾਨਦਾਰ ਲਾਈ ਬੈਠੇ ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ ਕਿ ਆਫਟਰ ਜਿਹੜਾ ਤੁਸੀਂ ਸਾਡੇ ਨਾਲ ਹੋਰ ਦੁਕਾਨਦਾਰ ਨੇ ਜਿਹੜੇ ਕਿ ਰੇਟ ਲਾਈ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਉਣੇ ਆ ਬਕਾਇਦਾ ਵੀ ਕਿਸ ਤਰ੍ਹਾਂ ਉਹਨਾਂ ਨੂੰ ਕਰੇ ਪਰੇਸ਼ਾਨੀ, ਕਿਉਂਕਿ ਜਿਹੜੇ ਤਹਿ ਬਜ਼ਾਰੀ ਵਾਲੇ ਆ ਉਹ ਇਹਨਾਂ ਦਾ ਆਉਂਦੇ ਆ, ਸਮਾਨ ਵੀ ਚੱਕ ਕੇ ਲੈਂਦੇ, ਉਹਨਾਂ ਤੇ ਇਲਜ਼ਾਮ ਵੀ ਲੱਗੇ ਨੇ ਕਿ ਉਹ ਪੈਸੇ ਲੈ ਕੇ ਜਿਹੜਾ ਚੁੱਪ ਕਰ ਜਾਂਦੇ ਨੇ। ਕੀ ਨਾਮ ਕੀ ਤੁਹਾਡਾ?
ਸਰ, ਮੇਰਾ ਨਾਮ ਨਿਤਿਨ ਹੈ ਜੀ, ਆਸਟ੍ਰੇਲੀਆ ਰਿਟਰਨ ਚਿਕਨ ਵਾਲੇ ਦੇ ਨਾਮ ਤੋਂ ਜਾਣਦੇ ਨੇ ਲੋਕ ਜੀ। ਜੀ।
ਨਿਤਿਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੰਨੇ ਸਾਲਾਂ ਤੋਂ ਇੱਥੇ ਬਕਾਇਦਾ ਲਾ ਰਹੇ ਹੋ, ਫੜੇ ਰੇਹੜੀਆਂ ਜਿਹੜੇ ਤਹਿ ਬਜ਼ਾਰੀ ਵਾਲੇ ਆਉਂਦੇ ਆ, ਸਮਾਨ ਵੀ ਤੁਹਾਡਾ ਚੱਕ ਕੇ ਲੈਂਦੇ ਆ, ਨੁਕਸਾਨ ਵੀ ਜਿਹਦੇ ਨਾਲ ਹੁੰਦਾ, ਤੁਹਾਨੂੰ ਜੁਰਮਾਨੇ ਵੀ ਪਾਉਂਦੇ ਨੇ, ਇਹਨਾਂ ਰੋਡ ਵੀ ਜਿਹੜਾ ਜਾਮ ਜਾਂਦਾ, ਕਿਸ ਤਰ੍ਹਾਂ ਦੀ ਗੱਲ?
ਸਰ ਦੇਖੋ, ਰੋਡ ਦੇ ਲਈ ਤਾਂ ਅਸੀਂ ਇੰਸਟਰਕਸ਼ਨ ਜਿਹੜੀਆਂ ਇੱਕ ਬੰਦਾ ਵੀ ਆਪਾਂ ਲਾ ਕੇ ਰੱਖਿਆ ਹੋਇਆ ਕਿ ਜਿਹੜਾ ਗੱਡੀਆਂ ਨੂੰ ਅੱਗੇ ਪਿੱਛੇ ਕਰਵਾਉਂਦਾ। ਕਈ ਲੋਕ ਇਦਾਂ ਦੇ ਆ, ਕਸਟਮਰ ਇਦਾਂ ਦੇ ਆ, ਹੁਣ ਦੇਖੋ ਜੀ ਕੋਈ ਆਏਗਾ, ਚਾਹੇ ਉਹ ਪਾਰਕ ਜਾ ਰਿਹਾ, ਚਾਹੇ ਉਹ ਕਿਤੇ ਵੀ ਜਾ ਰਿਹਾ, ਜੇ ਉਹ ਗੱਡੀ ਲਾ ਰਿਹਾ ਪਾਰਕਿੰਗ ਤੇ, ਅਸੀਂ ਉਹਨੂੰ ਕਹਿ ਰਹੇ ਹਾਂ ਕਿ ਹਾਂ ਵੀ ਤੂੰ ਗੱਡੀ ਸਾਈਡ ਤੇ ਲਗਾ ਦੇ, ਉਹ ਉਲਟਾ ਸਾਡੇ ਨਾਲ ਔਖਾ ਹੋ ਜਾਂਦਾ ਬਈ ਤੂੰ ਕਹਿਣ ਵਾਲਾ ਕੌਣ ਆ, ਤੇਰੀ ਤਾਂ ਰੇਹੜੀ ਲੱਗਦੀ, ਤੂੰ ਆਪਣਾ ਚੁੱਪ ਕਰਕੇ ਕਰੀ ਚੱਲ। ਫਿਰ ਉਹਦੇ 'ਚ ਸਾਡੀ ਵੀ ਕੋਈ ਗਲਤੀ ਨਹੀਂ ਆ। ਹੁਣ ਆਹ ਗੱਡੀਆਂ ਖੜੀਆਂ ਨੇ, ਆਹ ਦੇਖੋ ਤੁਸੀਂ ਹਨਾ, ਗੱਡੀ ਖੜੀ ਆਪਾਂ ਆਪਣੀ ਸਾਈਡ ਤੇ ਲਵਾ ਰਹੇ ਹਾਂ। ਆਹ ਜਿਹੜੀ ਗੱਡੀ ਹੈ ਇੱਧਰ, ਆਹ ਸਾਰੀ ਲਕੀਰਾਂ ਦੇ ਅੰਦਰ ਅਸੀਂ ਕਰਵਾ ਰਹੇ ਹਾਂ ਕਿ ਤਾਂ ਕਿ ਜਿਹੜਾ ਵਾ ਕਿ ਪਬਲਿਕ ਨੂੰ ਜਿਹੜੀ ਕੋਈ ਦਿੱਕਤ ਨਾ ਹੋਵੇ, ਆਵਾਜਾਈ 'ਚ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਬਾਕੀ ਇਹ ਕਿ ਰਸ਼ ਹੈ, ਸਿਰਫ ਆਪਾਂ 1 ਤੋਂ 3 ਘੰਟੇ ਅਸੀਂ ਕੰਮ ਕਰਦੇ ਹਾਂ ਤੇ ਆਪਾਂ ਉਸ ਵੇਲੇ ਦੇਖੋ ਜੀ ਅਸੀਂ 2 ਘੰਟੇ ਜੇ ਅਸੀਂ ਕੰਮ ਕਰਦੇ ਹਾਂ, ਰੋਜੀ ਰੋਟੀ ਆਪਣੀ ਕਮਾਉਂਦੇ ਹਾਂ। ਦੇਖੋ ਜੀ, ਜੇ ਕਸਟਮਰ ਆਏਗਾ, ਠੀਕ ਹੈ ਜੀ, ਹੁਣ ਕਸਟਮਰ ਆ, ਹੁਣ ਹੈਲੀਕਾਪਟਰਾਂ ਤੋਂ ਤਾਂ ਉਤਰਨਾ ਨਹੀਂ ਕਸਟਮਰ, ਉਹਨਾਂ ਨੇ ਗੱਡੀਆਂ ਤੋਂ ਹੀ ਆਣਾ। ਹੁਣ ਆਪਾਂ ਪੂਰਾ ਧਿਆਨ ਰੱਖਦੇ ਹਾਂ ਕਿ ਜਿਨ੍ਹਾਂ ਦੀਆਂ ਗੱਡੀਆਂ ਪਾਰਕਿੰਗ 'ਚ ਲੱਗਦੀਆਂ ਪਾਰਕਿੰਗ 'ਚ ਲੱਗਣ, ਔਰ ਜਿਨ੍ਹਾਂ ਦੀਆਂ ਗੱਡੀਆਂ ਜਾ ਕੇ ਦੂਸਰੀ ਪਾਰਕਿੰਗ 'ਚ ਜਾ ਕੇ ਜਿਹੜੀਆਂ ਵੱਡੀਆਂ ਬੜੀਆਂ ਹੋਈਆਂ ਨੇ ਉੱਥੇ ਲਗਾ ਦੇਣ। ਹੁਣ ਕਈ ਜਿਹੜੇ ਕਸਟਮਰਸ ਨੇ ਜਿਹੜੇ ਨਹੀਂ ਲਾਉਂਦੇ ਸਰ, ਉਹਨਾਂ ਦਾ ਆਪਾਂ ਤੁਹਾਨੂੰ ਪਤਾ ਹੀ ਹੈ।
ਤਹਿ ਬਜ਼ਾਰੀ ਵਾਲੇ ਵੀ ਆਏ ਸੀ ਪਿੱਛੇ ਜੇ, ਬੜੀ ਬਹਿਸ ਬਸਾਈ ਵੀ ਹੋਈ ਸੀਗੀ ਵੀ ਲੱਗਣਗੀਆਂ ਰੇਹੜੀਆਂ ਤਾਂ ਇੱਥੇ ਹੀ ਲੱਗਣਗੀਆਂ। ਆਪਣੇ ਕੋਈ ਲਾਇਸੈਂਸ ਵਗੈਰਾ ਬਣੇ ਹੋਏ ਆ ਜਾਂ ਅਪਲਾਈ ਕੀਤੇ?
ਜੀ ਬਿਲਕੁਲ, ਦੇਖੋ ਸਰ, ਦੇਖੋ, ਇੱਕ ਜੇ ਆਪਾਂ ਗੱਲ ਕਰੀਏ ਲਾਇਸੈਂਸ ਬਣਿਆ ਜਾਂ ਨਹੀਂ ਬਣਿਆ, ਪਹਿਲੇ ਆਪਾਂ ਗੱਲ ਕਰਾਂਗੇ ਨਹੀਂ ਬਣਿਆ। ਦੇਖੋ, ਜੇ ਨਹੀਂ ਬਣਿਆ ਤਾਂ ਸਰਕਾਰ ਨੂੰ ਚਾਹੀਦਾ ਨੌਕਰੀਆਂ ਦੇ ਦਿਓ। ਜੇ ਅਸੀਂ ਇੰਨੇ ਪੜ੍ਹੇ ਲਿਖੇ ਹਾਂ, ਜੇ ਮੈਂ ਆਸਟ੍ਰੇਲੀਆ ਤੋਂ ਵਾਪਸ ਆ ਕੇ ਆਪਣੇ ਇੰਡੀਆ 'ਚ ਕੁਝ ਕਰਨਾ ਚਾਹੁੰਦਾ, ਮੇਰੇ ਕੋਲ ਇਨਐਫੀਸ਼ੀਐਂਟ ਫੰਡਸ ਨਹੀਂ ਹੈ। ਸੋ ਗਵਰਨਮੈਂਟ should support ਨਾ, ਸੋ ਗਵਰਨਮੈਂਟ ਨੂੰ ਸਪੋਰਟ ਕਰਨੀ ਚਾਹੀਦੀ ਹੈ। ਆਪਾਂ ਜੇ ਇੱਥੇ ਕੰਮ ਕਰ ਰਹੇ ਹਾਂ ਤੇ ਗਵਰਨਮੈਂਟ ਨੂੰ ਚਾਹੀਦਾ ਕਿ ਪੂਰਾ ਸਾਥ ਦੇਵੇ ਸਾਡਾ, ਨਾ ਕਿ ਸਾਨੂੰ ਤੰਗ ਕਰੇ। ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਇਹੀ ਚੀਜ਼ ਕਹਿਣਾ ਚਾਹਾਂਗੇ, ਠੀਕ ਹੈ, ਅਸੀਂ ਇੰਨੇ ਕੁ ਤੰਗ ਹੋ ਚੁੱਕੇ ਸੀਗੇ ਉਹ 10 ਦਿਨਾਂ ਦੇ ਵਿੱਚ। ਉਹ ਜਿਹੜੀ ਰੰਜਿਸ਼ ਸੀਗੀ ਉਹ ਸਾਡੀ ਪਰਸਨਲ, ਤੁਸੀਂ ਕਹਿ ਲਓ ਉਹਨਾਂ ਦੀ ਪਰਸਨਲ ਸੀਗੀ, ਸਾਡੇ ਦੇ ਨਾਲ ਕਿਆ ਸੀ ਕਿਆ ਨਹੀਂ, I don't know. ਬਾਕੀ ਸਾਰੇ ਮੋਹਾਲੀ ਦੀਆਂ ਰੇਹੜੀਆਂ ਲੱਗ ਰਹੀਆਂ ਸੀਗੀਆਂ ਬਕਾਇਦਾ, ਸਿਰਫ ਸਾਨੂੰ ਛੱਡ ਕੇ। ਹਾਂਜੀ,
ਤੇ ਬਕਾਇਦਾ ਜਿਹੜੇ ਤਹਿ ਬਜ਼ਾਰੀ ਵਾਲੇ ਵੀ ਆਉਂਦੇ, ਤੁਹਾਡਾ ਸਮਾਨ ਵੀ ਲੈ ਜਾਂਦੇ ਨੇ ਚੱਕ ਕੇ, ਜੁਰਮਾਨੇ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚਾਹੀਦਾ ਕਿ ਕਿਤੇ ਨਾ ਕਿਤੇ ਤੁਹਾਨੂੰ ਉੱਕਾ ਪੁੱਕਾ ਲੈ ਲੇ ਤੁਹਾਡੇ ਨਾਲ, ਨਾਲੇ ਉਹਨਾਂ ਦੀ ਇਨਕਮ ਹੋ ਜੂਗੀ ਤੇ ਨਾਲੇ ਤੁਹਾਡਾ ਵੀ ਕੰਮ ਚੱਲ ਜੂਗਾ।
ਡੈਫੀਨਿਟਲੀ ਆਪਾਂ ਇਹ ਚੀਜ਼ ਤੇ ਆਨੇ ਆ। ਦੇਖੋ, ਜੇ ਉਹ ਸਮਾਨ ਸਾਡਾ ਚੱਕਦੇ ਨੇ, ਸਮਾਨ ਚੱਕਣ, ਫਿਰ ਤੁਸੀਂ ਵਾਪਸ ਕਿਉਂ ਕਰਦੇ ਹੋ, ਹਨਾ? ਉਸ ਵੀ ਤੁਸੀਂ ਕਾਰਪੋਰੇਸ਼ਨ ਦਾ ਤੁਸੀਂ ਬੈਨੀਫਿਟ ਹੀ ਕਰ ਰਹੇ ਹੋ, ਉਹੀ ਤੁਸੀਂ ਬੈਨੀਫਿਟ ਯਾਰ ਤੁਸੀਂ ਸਾਨੂੰ ਵੀ ਹਰਾਸ ਕਰਦੇ ਹੋ, ਹਨਾ? ਅਸੀਂ ਆਨੇ, ਇੰਨਾ ਸਮਾਨ ਬਣਾ ਕੇ ਲੈ ਕੇ ਆਨੇ ਆ, ਆਪਣੇ ਬੱਚੇ ਜਿਹੜੇ ਅਸੀਂ ਹੈ ਕਿ ਕਿਸੇ ਦੇ ਹਵਾਲੇ ਛੱਡ ਕੇ ਆਨੇ ਆ ਕਿ ਅਸੀਂ ਜਾਵਾਂਗੇ ਇੱਥੇ 2 ਘੰਟੇ ਸਮਾਨ ਵੇਚਾਂਗੇ, ਕੁਝ ਆਮਦਨ ਹੋਊਗੀ ਤੇ ਉਸ ਆਮਦਨ ਦੇ ਨਾਲ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਾਂਗੇ।
ਰੋਜੀ ਰੋਟੀ ਦਾ ਵੀ ਇਹੀ ਸਾਧਨ।
ਇਹੀ ਹੈ ਜੀ। ਹੋਰ ਅਸੀਂ ਸਰ ਕਿਹੜਾ ਸਾਈਡ ਬਾਈ ਸਾਈਡ ਕਿਹੜਾ ਚਿੱਟੇ ਦਾ ਕੰਮ ਹੈ ਸਾਡਾ, ਜਾਂ ਅਸੀਂ ਕਿਹੜਾ ਜੇਬਾਂ ਕੱਟਦੇ ਆ, ਜਾਂ ਅਸੀਂ ਕਿਹੜਾ ਕੁਝ ਹੋਰ ਇਦਾਂ ਸਾਡਾ ਬਿਜ਼ਨਸ ਆ? ਸਾਡਾ ਇਹੀ ਲੈ ਦੇ ਕੇ ਇਹੀ ਕੰਮ ਹੈ ਜੀ। ਸੋ ਮੇਰੀ ਸਰਕਾਰ ਦੇ ਅੱਗੇ ਇਹੀ ਅਪੀਲ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਅੱਗੇ ਇਹੀ ਅਪੀਲ ਹੈ ਕਿ ਤੁਸੀਂ ਸਾਨੂੰ ਜਿਹੜਾ ਕਿ ਕੰਮ ਕਰਨ ਦਿਓ। ਦੇਖੋ ਜੀ, ਸਾਡੀ ਜੌਬ ਇਹ ਨਹੀਂ ਹੈ ਇੱਥੇ ਕਿ 9 to 5, ਠੀਕ ਹੈ ਜੀ। ਤੁਸੀਂ ਸਭ ਆਉਂਦੇ ਆ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਇਹ ਕਸਟਮਰ ਤਾਂ ਕਈ ਨਿਰਾਸ਼ ਹੋ ਕੇ ਚਲੇ ਜਾਂਦੇ ਆ।
2-3 ਘੰਟੇ ਦਾ ਹੀ ਕੰਮ।
ਸਿਰਫ 1 ਵਜੇ ਤੋਂ ਲੈ ਕੇ 3 ਵਜੇ ਤੱਕ ਆਪਾਂ ਇੱਥੇ ਆਉਂਦੇ ਆ, ਉਸ ਤੋਂ ਬਾਅਦ ਚੋਂ ਅਸੀਂ ਜਿਹੜਾ ਇੱਥੇ ਤੁਹਾਨੂੰ ਦਿਖਾਂਗੇ ਵੀ ਨਹੀਂ, ਠੀਕ ਹੈ। ਕਈ ਪੀਕ ਡੇਜ਼ ਹੁੰਦੇ ਨੇ, ਠੀਕ, ਇਦਾਂ ਦੇ ਡੇਜ਼ ਹੁੰਦੇ ਨੇ ਕਿ ਆਪਾਂ ਥੋੜਾ ਲੇਟ ਹੋ ਜਾਂਦੇ, ਘੰਟਾ ਅੱਧਾ ਘੰਟਾ ਘੱਟ ਵੱਧ ਹੁੰਦਾ। ਹੁਣ ਸਮਾਨ ਖਤਮ ਹੈ, ਬਸ ਠੀਕ ਆ, ਆਪਣਾ ਜਾ ਰਹੇ ਹਾਂ ਅਸੀਂ। ਹਾਂਜੀ, ਬਸ ਤੁਹਾਡੇ ਅੱਗੇ, ਸਾਰਿਆਂ ਅੱਗੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੀ ਇਹੀ ਅਪੀਲ ਹੈ ਕਿ ਸਾਨੂੰ ਸਾਰਿਆਂ ਨੂੰ ਇੰਨੀ ਕੁ ਅਥਾਰਟੀ ਦਿੱਤੀ ਜਾਵੇ ਕਿ ਅਸੀਂ ਯਾਰ ਕਿਸੇ ਨੂੰ ਤੰਗ ਤਾਂ ਨਹੀਂ ਕਰ ਰਹੇ, ਅਸੀਂ ਆਪਣੀ ਕਿਰਤ ਕਰ ਰਹੇ ਹਾਂ, ਅਸੀਂ ਕਮਾਈ ਕਰ ਰਹੇ ਹਾਂ। ਚਲ ਜਿੱਦਾਂ ਵੀ ਹੈ, ਅਸੀਂ ਔਖੇ ਸੌਖੇ ਹੋ ਕੇ ਆਪਣਾ ਸਮਾਨ ਲੈ ਕੇ ਉੱਥੋਂ ਤੱਕ ਪਹੁੰਚਦੇ ਹਾਂ, ਵੇਚਦੇ ਹਾਂ। ਸੋ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ ਸਾਡੀ।
ਸਾਡੇ ਨਾਲ ਹੋਰ ਵੀ ਜਿਹੜੇ ਰੋਡ ਕਿਨਾਰੇ ਜਿਹੜੀਆਂ ਰੇਹੜੀਆਂ ਲਾਉਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕरें। ਕਿਸ ਤਰ੍ਹਾਂ ਇੱਕ ਲੇਡੀਜ਼ ਨੇ ਜਿਹੜੇ ਵੇਖਿਆ ਸੀ ਬਕਾਇਦਾ ਬੜੀ ਮਿਹਨਤ ਕਰ ਰਹੇ ਸੀਗੇ ਲੋਕਾਂ ਨਾਲ, ਬੜੇ ਖੁਸ਼-ਖੁਸ਼ ਹੋ ਕੇ ਜਿਹੜੇ ਲੋਕ ਵੀ ਖਾ ਰਹੇ ਸੀ ਕਿ ਬੜਾ ਸਸਤਾ ਜਿਹੜਾ ਖਾਣਾ ਵੇਚ ਵੀ ਰਹੇ ਨੇ। ਗੱਲਬਾਤ ਕਰ, ਕੀ ਨਾਮ ਕੀ ਤੁਹਾਡਾ?
ਅਨੀਤਾ।
ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਦੇਖੋ ਹੁਣ ਪੁਲਿਸ ਵਾਲੇ ਵੀ ਆਏ ਸੀ, ਬਕਾਇਦਾ ਹਟਾ ਰਹੇ ਸੀਗੇ ਗੱਡੀਆਂ, ਕਿਉਂਕਿ ਜਾਮ ਵੀ ਇੱਥੇ ਲੱਗ ਜਾਂਦਾ ਕਿਤੇ ਨਾ ਕਿਤੇ, ਉਹ ਵੀ ਆਪਣੀ ਜਗ੍ਹਾ ਠੀਕ ਨੇ ਕਿਉਂਕਿ ਰੋਡ ਐਕਸੀਡੈਂਟ ਦਾ ਵੀ ਡਰ ਲੱਗਿਆ ਰਹਿੰਦਾ। ਤੇ ਕੀ ਕਹਿਣਾ ਚਾਹੁੰਦੇ?
ਪਰ ਸਰ, ਅਸੀਂ ਤੇ ਕਮੇਟੀ ਨੂੰ ਕਹਿੰਦੇ ਕਿ ਸਾਨੂੰ ਇੱਕ ਅਲੱਗ ਜਗ੍ਹਾ ਦੇ ਦਿਓ, ਅਸੀਂ ਉੱਥੇ ਆਪਣਾ ਸਟਾਲ ਲਾ ਲਈਏ। ਅਸੀਂ ਸਿਰਫ 3 ਜਾਂ 4 ਘੰਟੇ ਕੰਮ ਕਰਨਾ ਹੁੰਦਾ। 12-1 ਵਜੇ ਆਉਂਦੇ ਹਾਂ, 3-4 ਵਜੇ ਅਸੀਂ ਚਲੇ ਜਾਂਦੇ ਹਾਂ। ਕੋਈ ਅਸੀਂ ਗੰਦ ਨਹੀਂ ਪਾਉਂਦੇ, ਅਲੱਗ ਡਸਟਬਿਨ ਲਗਾਏ ਹੋਏ ਆ, ਲੇਕਿਨ ਫਿਰ ਵੀ ਸਾਨੂੰ ਪਰੇਸ਼ਾਨ ਕਰ ਰਹੇ ਆ। ਸਵੇਰ 5 ਵਜੇ ਉੱਠ ਕੇ ਮਿਹਨਤ ਕਰਕੇ ਸਬਜ਼ੀਆਂ ਬਣਾ ਕੇ ਲੈ ਕੇ ਆਈਦੀ ਹੈ, ਲੋਕਾਂ ਨੂੰ ਖਾਣਾ ਖਵਾਈਦਾ, ਪਰ ਕਦੀ ਪੁਲਿਸ ਆ ਜਾਂਦੀ ਹੈ, ਕਦੀ ਕਮੇਟੀ ਆ ਜਾਂਦੀ ਹੈ।
ਬਹੁਤ ਪਰੇਸ਼ਾਨੀ ਹੋ ਰਹੀ ਹੈ।
ਹਾਂ ਬਿਲਕੁਲ, ਖਾਣਾ ਖਿਲਾ ਰਹੇ ਹੋ ਲੋਕਾਂ ਨੂੰ, ਸਸਤੇ ਰੇਟ 'ਤੇ ਖਿਲਾ ਰਹੇ ਹੋ, ਕੋਈ ਗਲਤ ਕੰਮ ਨਹੀਂ ਹੋ ਰਿਹਾ, ਕੋਈ ਨਸ਼ਾ ਨਹੀਂ ਵੇਚਿਆ ਜਾ ਰਿਹਾ, ਫਿਰ ਵੀ ਕਿਤੇ ਨਾ ਕਿਤੇ ਪਰੇਸ਼ਾਨੀ ਵੀ ਇੰਨਾ ਖਾਣਾ ਬਣਾ ਕੇ ਲਿਆਉਣੇ, ਜੇ ਇੱਦਾਂ ਕੋਈ ਭਜਾਣ ਲੱਗੇ ਖਾਣਾ ਤੇ ਆਊ ਕੌਣ?
ਹੁਣ ਦੱਸੋ, ਹਾਲੇ ਲੰਚ ਟਾਈਮ ਚੱਲ ਰਿਹਾ ਹੈ, ਲੇਕਿਨ ਪਹਿਲਾਂ ਹੀ ਆ ਕੇ ਉਹ ਪਰੇਸ਼ਾਨ ਕਰ ਰਿਹਾ ਕਿ ਤੁਸੀਂ ਅੱਡਾ ਬੰਦ ਕਰ ਦਿਓ। ਦੱਸੋ ਅਸੀਂ ਕਿੱਥੇ ਜਾਈਏ? ਹੁਣ ਇੰਨੀ ਮਿਹਨਤ ਕੀਤੀ, ਸੁਬਾਹ ਦੀਆਂ ਇੰਨੀਆਂ ਸਬਜ਼ੀਆਂ ਬਣੀਆਂ ਨੇ, ਉਹਨਾਂ ਨੂੰ ਕਿੱਥੇ ਅਸੀਂ ਵੇਸਟ ਸਾਡੀਆਂ ਜਾਣਗੀਆਂ। ਹਰੇਕ ਚੀਜ਼ ਮਹਿੰਗੇ ਭਾਅ ਦੀ ਆ, ਪਰ ਲੇਕਿਨ ਸਾਨੂੰ ਪਰੇਸ਼ਾਨੀ ਬਹੁਤ ਆ ਰਹੀ ਹੈ, ਦੋਨੋਂ ਤਰਫੋਂ ਆ ਰਹੀ ਹੈ। ਕਦੀ ਕਮੇਟੀ ਵਾਲੇ ਆ ਜਾਂਦੇ ਨੇ, ਕਦੀ ਸਟ੍ਰਾਈਕ ਕਰ ਦਿੰਦੇ ਨੇ, ਕਦੀ ਪੁਲਿਸ ਵਾਲੇ ਆ ਜਾਂਦੇ ਨੇ।
ਪਰਿਵਾਰ ਦਾ ਗੁਜ਼ਾਰਾ ਵੀ ਇੱਥੋਂ ਹੀ ਹੁੰਦਾ ਹੋਣਾ ਸਾਰਾ ਕੁਝ, ਹੋਰ ਕੰਮ ਵੀ ਨਹੀਂ।
ਹਾਂਜੀ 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 ਹਾਂਜੀ, ਹੋਰ ਕੋਈ ਕੰਮ ਹੈ ਹੀ ਨਹੀਂ।
ਉਹ ਸ਼ੋਰੂਮ ਵੀ ਐਡੇ ਐਡੇ ਮਹਿੰਗੇ ਆ, ਕਿਰਾਏ ਵੀ
ਸਰ, ਲੋਕੀ ਕਹਿ ਰਹੇ ਕਿ ਤੁਸੀਂ ਰੈਂਟ ਤੇ ਲਓ, ਅਸੀਂ ਰੈਂਟ 35-35 ਹਜ਼ਾਰ, 50-50 ਹਜ਼ਾਰ ਰੈਂਟ ਅਸੀਂ ਨਹੀਂ ਭਰ ਸਕਦੇਗੇ, ਬਿਲਕੁਲ ਨਹੀਂ ਭਰ ਸਕਦੇ ਅਸੀਂ ਰੈਂਟ। ਹਾਂ, ਜੇ ਇਹਨਾਂ ਪਰਚੀ ਕੱਟਣੀ ਹੈ ਜਾਂ ਇਹਨਾਂ ਫੀਸ ਰੱਖਣੀ ਹੈ, ਸਾਨੂੰ ਦੱਸਣ, ਅਸੀਂ 2-3 ਹਜ਼ਾਰ ਤੋਂ ਵੱਧ ਅਸੀਂ ਨਹੀਂ ਦੇ ਸਕਦੇਗੇ, ਕਿਉਂਕਿ ਅਸੀਂ ਤਾਂ 3-4 ਘੰਟੇ ਕੰਮ ਕਰਨਾ ਹੈ, ਅਸੀਂ ਕੋਈ ਸਾਰਾ ਦਿਨ ਤਾਂ ਸਟੋਲ ਲਾ ਕੇ ਬੈਠੇ ਰਹੀਏ।
ਸ਼ੋਰੂਮਾਂ ਦੇ 50-50 ਹਜ਼ਾਰ ਕਿਰਾਏ ਆ, ਅੱਗੋਂ ਮੁਲਾਜ਼ਮਾਂ ਦੇ ਵੀ 40-50 ਹਜ਼ਾਰ ਰੁਪਇਆ, ਲੱਖ 1.5 ਲੱਖ ਕੱਢਣਾ, ਮਿਹਨਤ ਕਰਨੀ ਸਵੇਰੇ ਉੱਠ ਕੇ, ਪੱਲੇ ਤਾਂ ਵੈਸੇ ਨਹੀਂ, ਅੱਜ ਕੱਲ੍ਹ ਤਾਂ ਆਨਲਾਈਨ ਵੈਸੇ ਹੀ ਕੰਮ ਹੋਇਆ ਪਿਆ ਜੀ।
ਹਾਂਜੀ ਹਾਂਜੀ, ਕੰਮ ਤਾਂ ਵੈਸੇ ਹੀ ਨਹੀਂ ਹੈਗੇਗੇ ਤੇ 3-4 ਘੰਟੇ ਮਿਹਨਤ ਕਰਦੇ ਆ, ਉਹ ਵੀ ਨਹੀਂ ਸਾਨੂੰ ਕਰਨ ਦਿੰਦੇਗੇ। ਬਹੁਤ ਪਰੇਸ਼ਾਨੀ ਆ ਰਹੀ ਸਾਨੂੰ।
ਬਿਲਕੁਲ, ਕਹਿੰਦੇ ਜਿਹੜਾ ਕੰਮ ਹੈ ਸਿਰਫ ਤਿੰਨ ਤਿੰਨ ਚਾਰ ਚਾਰ ਕੰਮ ਹੈ, ਸਾਨੂੰ ਉੱਕਾ ਪੁੱਕਾ ਦੱਸਣ, ਕਾਰਪੋਰੇਸ਼ਨ ਸਾਡੇ ਦੇ ਲਾਵੇ ਵੀ ਹਾਂ ਜੀ 3000 ਰੁਪਏ ਮਹੀਨਾ ਜਾਂ 2000 ਰੁਪਏ ਮਹੀਨਾ ਅਸੀਂ ਦੇਣ ਨੂੰ ਤਿਆਰ ਹੈ, ਪਰ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਮਿਹਨਤ ਕਰਕੇ ਸਵੇਰੇ ਕਹਿੰਦੇ 4-5 ਵਜੇ ਉੱਠੀਦਾ, ਜਵਾਕਾਂ ਚੱਲਿਆਂ ਨੇ ਵੀ ਜਿਹੜਾ ਸਕੂਲ ਵਗੈਰਾ ਜਾਣਾ ਉਹਨਾਂ ਨੂੰ ਵੀ ਤਿਆਰ ਕਰਨਾ, ਫਿਰ ਲੋਕਾਂ ਵਾਸਤੇ ਜਿਹੜਾ ਸਸਤਾ ਸਮਾਨ ਵੀ ਤਿਆਰ ਕਰਕੇ ਲੈ ਕੇ ਆਉਣਾ ਬਕਾਇਦਾ, ਕਿਉਂਕਿ ਉਹਨਾਂ ਦੀ ਜੇਬ ਦਾ ਵੀ ਕਹਿੰਦੇ ਸਾਨੂੰ ਖਿਆਲ ਹੈ ਤੇ ਹੋਰ ਤਾਂ ਕੋਈ ਖਿਆਲ ਕਰਦਾ ਨਹੀਂ। ਪਰ ਇਸ ਦੇ ਤਹਿਤ ਉਹ ਕਹਿੰਦੇ ਸਾਡੀ ਗੱਲ ਬੈਠ ਕੇ ਸੁਣੀ ਜਾਵੇ, ਸਾਡੇ ਨਾਲ ਮੀਟਿੰਗ ਕੀਤੀ ਜਾਵੇ ਕਿ ਸਾਨੂੰ ਉੱਕਾ ਪੁੱਕਾ ਦੱਸਿਆ ਜਾਵੇ ਮਹੀਨੇ ਦਾ ਅਸੀਂ ਕਿੰਨਾ ਦੇਣਾ, 2 ਤੋਂ 3000 ਰੁਪਏ ਅਸੀਂ ਦੇ ਸਕਦੇ, ਪਰ ਲੇਕਿਨ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਨਹੀਂ ਤਾਂ ਸਾਨੂੰ ਡਰ ਲੱਗਿਆ ਰਹਿੰਦਾ ਵੀ ਅਸੀਂ ਘਰੋਂ ਸਮਾਨ ਬਣਾ ਕੇ ਲਿਆਏ, ਕਮੇਟੀ ਵਾਲੇ ਆਉਣਗੇ, ਸਾਡਾ ਸਮਾਨ ਲੈ ਕੇ ਜਾਣਗੇ ਤੇ ਸਾਡੀ ਜਿਹੜੀ ਮਿਹਨਤ ਸਾਰੇ ਦਿਨ ਦਾ ਖੂਨ ਪਸੀਨੇ ਦੀ ਕਮਾਈ ਹੈ ਉਹ ਇਦਾਂ ਹੀ ਜਿਹੜਾ ਕੂੜੇ ਦੇ ਵਿੱਚ ਚਲੀ ਜਾਊਗੀ। ਮੋਹਾਲੀ ਤੋਂ Rozana spokesman ਲਈ ਭੁਪਿੰਦਰ ਬੱਬਰ।